ਵਾਹਿਗੁਰੂ ਵਾਹਿਗੁਰੂ। ਲਓ ਜੀ, ਕਰੋ ਦਰਸ਼ਨ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ, ਸ਼੍ਰੀ ਅਨੰਦਪੁਰ ਸਾਹਿਬ।
ਹਾਂ।
ਪ੍ਰਤੀ ਚੱਲ ਪਈ।
ਉਹਦੇ ਨਾਲ ਹੀ।
ਅੱਛੀ ਹੈ।
ਹੈਲੋ ਗਾਇਸ, ਮੈਂ ਹਾਂ kohinoor Singh.
ਮੇਰਾ ਨਾਮ Parteet Singh.
ਕਿੱਥੇ ਹੈ, ਕਿੱਥੇ ਹੈ, ਕਿੱਥੇ ਹੈ? ਉਹ ਤੇਰੀ, ਕਿੱਥੇ ਲੁਕਿਆ ਵਾ? ਬਾਹਰ ਨੂੰ ਆ, ਆ ਜਾ ਬਾਹਰ ਨੂੰ। ਮਾਊ ਨਾ ਆ ਜਾਵੇ ਉੱਥੇ ਕੋਈ।
ਸਵਾਗਤ ਹੈ ਸਾਡਾ ਸਾਡੀ ਨਵੀਂ ਵੀਡੀਓ 'ਚ। ਅੱਜ ਅਸੀਂ ਕਰਾਂਗੇ ਕੀਰਤਨ ਤੇ ਹੋਰ ਗੱਲਾਂ ਬਾਤਾਂ ਵੀ ਕਰਾਂਗੇ। ਚੈਨਲ ਨੂੰ ਲਾਈਕ, ਸਬਸਕ੍ਰਾਈਬ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਅੱਗੇ।
ਲਓ ਜੀ, ਕਰੋ ਦਰਸ਼ਨ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ, ਸ਼੍ਰੀ ਅਨੰਦਪੁਰ ਸਾਹਿਬ। ਦੇਖੋ, ਜਦੋਂ ਤੁਸੀਂ ਅਨੰਦਪੁਰ ਸਾਹਿਬ ਆਓਗੇ ਨਾ, ਜਦੋਂ ਸੰਗਤਾਂ ਆਉਂਦੀਆਂ ਸ਼੍ਰੀ ਅਨੰਦਪੁਰ ਸਾਹਿਬ, ਤਾਂ ਇੱਧਰ ਪਾਰਕਿੰਗ ਹੈ, ਇੱਧਰ ਗੱਡੀਆਂ ਲੱਗਦੀਆਂ ਨਾਲ ਹੀ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਸਾਹਮਣੇ। ਇੱਕ ਇਹਦੇ ਬੈਕ ਸਾਈਡ ਹੈ ਪਾਰਕਿੰਗ, ਉਹ ਸੇਫ ਹੈ। ਜਿਹੜੀ ਇੱਧਰ ਦੀ ਪਾਰਕਿੰਗ ਹੈ ਨਾ, ਇੱਧਰ ਸੇਫ ਨਹੀਂ ਹੈ। ਇੱਧਰ ਥੋੜ੍ਹੀ ਜਿਹੀ ਗੜਬੜ ਹੁੰਦੀ ਹੈ ਗੱਡੀਆਂ ਨਾਲ। ਤੇ ਮੇਰੇ ਫਰੈਂਡ ਨੇ ਇੱਕ ਵਾਰੀ ਖੜ੍ਹਾਈ ਸੀਗੀ ਪਿਛਲੇ ਮਹੀਨੇ ਇੱਥੇ, ਤੇ ਉਹਦੀ ਗੱਡੀ ਦਾ ਲੋਕ ਖੋਲ੍ਹ ਕੇ ਕੁਝ ਜ਼ਰੂਰੀ ਚੀਜ਼ਾਂ ਉਹਦੀਆਂ ਚੋਰੀ ਕਰ ਲਈਆਂ ਗਈਆਂ। ਇਸ ਲਈ ਥੋੜ੍ਹਾ ਧਿਆਨ ਰੱਖਣਾ ਹੈ ਇਹਦਾ ਵੀ। ਉਹ ਦੇਖੋ ਜੀ, ਆਹ ਘੱਟੀ ਚੜ੍ਹ ਕੇ ਉੱਪਰ ਜਾ ਕੇ ਫਿਰ ਦੀਆਂ ਦੁਕਾਨਾਂ ਹੈ। ਇੱਧਰਲੇ ਪਾਸੇ ਫਿਰ ਉੱਪਰ ਦਰਬਾਰ ਸਾਹਿਬ ਜਾਣ ਨੂੰ ਰਸਤਾ ਹੈ। ਇਹ ਹੈ ਮਾਰਕੀਟ ਅਨੰਦਪੁਰ ਸਾਹਿਬ ਦੀ, ਕੇਸਗੜ੍ਹ ਸਾਹਿਬ ਜੀ ਦੇ ਸਾਹਮਣੇ। ਆਹ ਦੇਖੋ ਜੀ, ਆਹ ਦੇਖੋ ਕਿੰਨੀ ਸੋਹਣੀ ਮਾਰਕੀਟ ਹੈ। ਦਰਸ਼ਨ ਕਰੋ ਅਨੰਦਪੁਰ ਸਾਹਿਬ ਦੇ, ਜਿਹੜੇ ਮੇਰੇ ਬਾਹਰ ਦੇ ਸਟੂਡੈਂਟਸ ਨੇ, ਸੰਗਤ ਨੇ, ਦਰਸ਼ਨ ਕਰ ਸਕਦੇ ਆ। ਇੱਧਰ ਲੰਗਰ ਹਾਲ ਹੈ, ਠੀਕ ਹੈ ਜੀ। ਆਹ ਦੇਖੋ, ਇਹ ਆ ਗਿਆ ਥਾਣਾ। ਉਹ ਦੇਖੋ ਪੁਲਿਸ ਚੌਂਕੀ। ਉਹ ਦੇਖੋ, ਇਹ ਉਹਨਾਂ ਨੂੰ ਘਰ ਨੂੰ ਜਾ ਆਪਣੇ। ਮੈਂ ਆਇਆ ਸੀਗਾ ਬੈਂਕ ਥੋੜ੍ਹਾ ਕੰਮ, ਤੇ ਹੁਣ ਮੈਂ ਘਰ ਜਾ ਰਿਹਾ ਹਾਂ। ਤਾਂ ਮੈਂ ਕਿਹਾ ਅਨੰਦਪੁਰ ਸਾਹਿਬ ਦੇ ਰਸਤੇ ਦਿਖਾ ਦੇਵਾਂ। ਆਹ ਵੇਖੋ, ਜਿਹੜੇ ਨਹੀਂ ਆਏ ਅਨੰਦਪੁਰ ਸਾਹਿਬ ਤੇ ਉਹ ਦਰਸ਼ਨ ਕਰ ਲੈਣ। ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਧਰਤੀ, ਜਿਨ੍ਹਾਂ ਨੇ ਵਸਾਇਆ ਹੈ ਸ਼੍ਰੀ ਅਨੰਦਪੁਰ ਸਾਹਿਬ। ਤੇ ਇੱਥੇ ਜਿਹੜਾ ਵੀ ਰਹਿੰਦਾ ਹੈ, ਜਿਹੜਾ ਵਸਿਆ ਹੈ, ਉਹ ਚੜ੍ਹਦੀ ਕਲਾ 'ਚ ਹੀ ਜਾਂਦਾ ਹੈ। ਇੰਨੀ ਇਸ ਧਰਤੀ 'ਤੇ ਕਿਰਪਾ ਹੈ ਤੇ ਜਿਹੜਾ ਵੀ ਤੁਸੀਂ ਕੰਮ ਸ਼ੁਰੂ ਕਰੋਗੇ ਚੜ੍ਹਦੀ ਕਲਾ ਜਾਏਗਾ। ਅੱਛਾ ਕੰਮ ਜਿਹੜਾ ਵੀ ਤੁਸੀਂ ਸ਼ੁਰੂ ਕਰੋਗੇ, ਕਿਉਂਕਿ ਇੱਥੇ ਆ ਕੇ ਹੀ ਮੈਂ YouTube 'ਤੇ ਕੀਰਤਨ ਸਿਖਾਉਣ ਦਾ ਕੰਮ ਸ਼ੁਰੂ ਕੀਤਾ ਸੀਗਾ ਤੇ ਬੜੀ ਕਿਰਪਾ ਕੀਤੀ ਹੈ ਗੁਰੂ ਮਹਾਰਾਜ ਨੇ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ। ਤੇ ਬਹੁਤ ਸੋਹਣਾ ਚੜ੍ਹਦੀ ਕਲਾ ਹੋਈ ਪਈ ਹੈ। ਸਟੂਡੈਂਟ ਬਹੁਤ ਸਾਰੇ ਹੈ ਤੇ ਜਿਹੜੇ ਸਿੱਖ ਰਹੇ ਨੇ। ਹੁਣ ਮੈਂ ਬੇਟੇ ਦਾ ਨਵਾਂ ਚੈਨਲ ਬਣਾਇਆ ਹੈ kohinoor Singh vlogs, ਠੀਕ ਹੈ। ਉਹਨਾਂ ਨੂੰ ਹੁਣ ਕਰ ਰਹੇ ਹਾਂ ਆਪਾਂ, ਵੀਡੀਓਜ਼ ਪਾ ਰਹੇ ਹਾਂ ਡੇਲੀ। ਆਹ ਦੇਖੋ ਜੀ, ਆਹ ਦੇਖੋ ਕਿੰਨੇ ਸੋਹਣੇ ਆਹ ਬਣਦੀ ਪਈ ਸਰਾਂ ਕੋਈ। ਅੱਗੇ ਤੁਹਾਨੂੰ ਦਿਖਾਉਂਦੇ ਆ ਪੰਜ ਪਿਆਰਾ ਪਾਰਕ ਵੀ ਆਏਗਾ। ਬਹੁਤ ਸੋਹਣਾ ਪਾਰਕ ਹੈ, ਬਹੁਤ ਸੰਗਤ ਉੱਥੇ ਦੇਖਣ ਆਉਂਦੀ ਹੈ ਪਾਰਕ ਨੂੰ। ਉਹ ਸਾਹਮਣੇ ਸਰਾਂ ਬਣਦੀ ਪਈ, ਜਿਹੜੀ ਉੱਚੀ ਬਿਲਡਿੰਗ ਦੇਖਦੇ ਪਏ ਤੁਸੀਂ ਉਹ ਵਾਲੀ। ਇੱਧਰ ਆਨੰਦਗੜ੍ਹ ਸਾਹਿਬ, ਆਹ ਦੇਖੋ ਦਰਸ਼ਨ ਕਰੋ। ਇੱਧਰ ਹੈਗੇ ਨੇ ਸ਼ਹੀਦਾਂ ਸਾਹਿਬ, ਬੁੱਢਾ ਦਲੀਆ, ਉਹਨਾਂ ਦਾ ਗੁਰਦੁਆਰਾ ਸਾਹਿਬ ਬਹੁਤ ਸੋਹਣਾ। ਇੱਧਰ ਦੇਖੋ ਕਾਰ ਸੇਵਾ ਚੱਲ ਰਹੀ ਹੈ। ਇਹ ਜੀ ਵਿਰਾਸਤ ਖਾਲਸਾ, ਆਹ ਦੇਖੋ ਵਿਰਾਸਤ ਖਾਲਸਾ, ਅੰਦਰ ਬਹੁਤ ਸੋਹਣਾ ਬਣਿਆ ਹੈ, ਸਿੱਖ ਇਤਿਹਾਸ ਬਾਰੇ ਜਾਣਕਾਰੀ ਦਿੱਤੀ ਹੈ। ਤੇ ਹੁਣ ਥੋੜ੍ਹੀ ਦੇਰ ਨੂੰ ਤੁਹਾਨੂੰ ਦਿਖਾਵਾਂਗੇ ਪੰਜ ਪਿਆਰਾ ਪਾਰਕ। ਅੱਜ ਮੈਂ ਬਾਹਰੋਂ ਬਾਹਰ ਹੀ ਦਿਖਾਊਂਗਾ, ਫਿਰ ਕਿਸੇ ਦਿਨ ਮੈਂ kohinoor Singh, Parteet Singh ਤੇ ਉਹਨਾਂ ਦੀ ਮੰਮਾ ਨੂੰ ਲੈ ਕੇ ਆਵਾਂਗਾ। ਪੰਜ ਪਿਆਰਾ ਪਾਰਕ ਦਾ ਇੱਕ ਅਲੱਗ ਵਲੋਗ ਬਣਾਵਾਂਗੇ। ਆਹ ਹੈ ਪੰਜ ਪਿਆਰਾ ਪਾਰਕ, ਆਹ ਦੇਖੋ। ਘਰੋਂ ਫੋਨ ਆ ਗਿਆ ਹੈ। ਉਹ ਦੇਖੋ ਜੀ ਕਿੰਨੀ ਸੋਹਣੀ ਹਰਿਆਲੀ ਹੈ। ਦੇਖੋ ਇੱਥੇ ਖੰਡਾ ਬਣਿਆ ਬਹੁਤ ਸੋਹਣਾ। ਉਹ ਦੇਖੋ ਖੰਡਾ, ਠੀਕ ਹੈ ਜੀ। ਇਹ ਕਿਸੇ ਦਿਨ ਅੰਦਰੋਂ ਤੁਹਾਨੂੰ ਦਿਖਾਵਾਂਗੇ ਸਾਰਾ ਪਾਰਕ ਬਹੁਤ ਵੱਡਾ ਹੈ। ਉਹ ਦੇਖੋ ਬਹੁਤ ਵੱਡਾ ਖੰਡਾ ਹੈ, ਛੋਟਾ ਨਹੀਂ ਹੈ। ਉਹ ਦੇਖੋ ਹੁਣ ਮੈਂ ਜਾਂਦਾ ਘਰੇ, ਬਾਕੀ ਵਲੋਗ ਅੱਗੇ ਤੁਸੀਂ ਜੁੜੇ ਰਹੋ ਵਲੋਗ ਨਾਲ, ਠੀਕ ਹੈ ਜੀ। ਹੁਣ ਮੈਂ ਮੇਨ ਰੋਡ ਤੇ ਆ ਗਿਆ। ਉਹ ਦੇਖੋ ਮੇਨ ਰੋਡ ਤੇ ਆ ਯਾਰ, ਮੇਨ ਰੋਡ ਰੋਪੜ ਨੂੰ ਜਾਂਦਾ ਜਿਹੜਾ, ਰੋਪੜ, ਚੰਡੀਗੜ੍ਹ, ਅੱਗੇ ਦਿੱਲੀ ਚੱਲ ਜਾਓ, ਇਹ ਰੋਡ ਤੋਂ ਜਾਣਾ ਹੈ। ਠੀਕ ਆ, ਅੱਗੇ ਮਿਲਦੇ ਆ।
ਔਖੀ ਘੜੀ ਨਾ ਦੇਖਣ ਦੇ, ਆਪਣਾ ਬਿਰਦ ਸੰਭਾਲੇ, ਆਪਣਾ ਬਿਰਦ ਸੰਭਾਲੇ। ਔਖੀ ਘੜੀ ਨਾ ਦੇਖਣ ਦੇ, ਆਪਣਾ ਬਿਰਦ ਸੰਭਾਲੇ, ਆਪਣਾ ਬਿਰਦ ਸੰਭਾਲੇ। ਹਾਥ ਦੇ ਰਾਖੈ ਆਪਣੇ ਕੋ, ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ ਪ੍ਰਤਪਾਲੇ। ਸਾਸ ਸਾਸ ਪ੍ਰਤਪਾਲੇ। ਔਖੀ ਘੜੀ ਨਾ ਦੇਖਣ ਦੇ, ਆਪਣਾ ਬਿਰਦ ਸੰਭਾਲੇ, ਆਪਣਾ ਬਿਰਦ ਸੰਭਾਲੇ। ਔਖੀ ਘੜੀ ਨਾ ਦੇਖਣ ਦੇ, ਆਪਣਾ ਬਿਰਦ ਸੰਭਾਲੇ, ਆਪਣਾ ਬਿਰਦ ਸੰਭਾਲੇ।
ਅੱਜ ਤਬਲਾ ਪਲੇ ਕਰਨਗੇ ਕੋਹੇਨੂਰ ਤੇ parteet ਦੇ ਮੰਮਾ। ਅਸੀਂ ਵਾਹਿਗੁਰੂ ਸਿਮਰਨ ਕਰਾਂਗੇ। ਦੇਖੋ ਜੀ। ਵਾਹਿਗੁਰੂ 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 ਵਾਹਿਗੁਰੂ।
ਉਹ ਦੇਖੋ ਮੀਂਹ 'ਚ ਘੁੰਮ ਰਹੇ ਨੇ kohinoor Singh ਤੇ parteet Singh ਜੀ।
ਗਾਇਸ, ਬਹੁਤ ਤੇਜ਼ ਬਾਰਿਸ਼ ਪੈ ਗਈ, ਪਾਣੀ ਪਾਣੀ ਹੋ ਗਿਆ ਸਾਰੇ ਪਾਸੇ।
ਚਲੋ ਅਸੀਂ ਚੱਲਦੇ ਹਾਂ ਹੁਣ ਉੱਥੇ ਟੁੰਗਿਆਂ ਤੇ।
ਜ਼ੁਕਾਮ ਲੱਗਿਆ ਤੈਨੂੰ, ਨਹਾ ਨਾ ਲਈ ਕਿਤੇ।
ਨਾ ਆਂਦਾ ਨਹੀਂ ਮੈਂ, ਹੁਣ ਤਾਂ ਠੀਕ ਹੈ, ਦਵਾਈ ਦਵਾਈ ਖਾ ਲਈ।
ਅੱਛਾ ਚੱਲ ਠੀਕ ਹੈ।
ਚਲੋ ਹੁਣ ਟੁੰਗੇ ਪਾਣੀ ਚੱਲਦੇ ਆ। ਚਲੋ ਹੁਣ ਟੁੰਗੇ ਪਾਣੀ ਚੱਲ।
ਹਾਂ, ਹੁਣ ਮੈਂ ਅੱਜ ਉਹ ਡੂੰਘਾ ਪਾਣੀ ਉੱਥੇ ਹੈ ਥੋੜਾ ਜਿਹਾ,
ਡੂੰਘੇ ਪਾਣੀ 'ਚ ਚਲੋ
ਪੂਰਾ ਤੈਰਨਾ ਤੈਰ ਤਾਂ ਹੋ ਜਾਂਦਾ ਹੌਲੀ ਹੌਲੀ।
ਮਤਲਬ ਥੋੜਾ ਜਿਹਾ। ਆਹ ਦੇਖੋ,
ਅਰੇ ਗਿਰ ਜਾਏਗਾ, ਗਿਰ ਜਾਏਗਾ ਵੇ। ਉਹ ਸਮੁੰਦਰ, ਉਹ ਸਮੁੰਦਰ, ਸਮੁੰਦਰ ਕਰਿਓ ਏਦਾਂ ਏਦਾਂ ਕਰੋ ਜ਼ੋਰ ਦੀ। ਤੇ ਸਮੁੰਦਰ ਆ ਗਿਆ।
ਆ ਕਰ।
ਮੈਂ ਕੱਪੜੇ ਗਿੱਲੇ ਨਹੀਂ ਕਰਨੇ।
ਹਾਂ ਕਰੀ ਵੀ ਨਾ।
ਉਹ ਥੋੜੇ ਜਿਹੇ ਹੋ ਗਏ ਨਹਾਤਾ ਕਰਕੇ।
ਚਲੋ। ਓ ਬਾਈ ਬਾਈ। ਪਾਪਾ ਜੀ, ਮੈਨੂੰ ਨਾ ਉਹ ਬਣਾ ਦਿਓ ਪੇਪਰ ਬੋਟ।
ਪੇਪਰ ਬੋਟ ਮੀਂਹ ਚ ਲਾਣੀ ਪਾਣੀ 'ਚ। ਓਕੇ ਦੇਖੋ ਬੱਚੇ, ਅੱਜ ਪੇਪਰ ਬੋਟ ਤੁਹਾਨੂੰ ਬਣਾ ਕੇ ਦੱਸੂਗਾ। ਪਹਿਲਾਂ ਇੱਕ ਪੇਜ ਲੈਣਾ ਹੈ, ਉਸਨੂੰ ਇਸ ਤਰ੍ਹਾਂ ਫੋਲਡ ਕਰ ਲੈਣਾ ਹੈ, ਫਿਰ ਇੱਥੇ ਤੋਂ ਇਸ ਤਰ੍ਹਾਂ ਜਹਾਜ਼ ਵਾਂਗੂ ਕਰ ਲੈਣਾ ਹੈ, ਠੀਕ ਹੈ। ਤਿੱਖਾ ਕਰ ਲਿਆ ਤਾਂ ਕਰ ਲਿਆ।
ਯੈਸ।
ਤੇ ਇੱਕ ਕਿਨਾਰਾ ਲੈਣਾ ਹੈ ਇੱਦਾਂ, ਇੱਕ ਪਾਸੇ ਦਾ, ਦੂਜੇ ਪਾਸੇ ਦਾ ਇੱਦਾਂ,
ਯੈਸ। ਯੈਸ। ਓਕੇ, ਇੱਧਰ ਦਿਖਾਓ।
ਇੱਦਾਂ ਕਰ ਲਿਆ। ਦੇਖੋ ਬਣ ਗਿਆ।
ਯੈਸ।
ਇਹ ਟੋਪੀ ਬਣ ਗਈ ਸੈਂਟਾ ਦੀ। ਜੇ ਤੁਸੀਂ ਬਰਥਡੇ 'ਤੇ ਟੋਪੀਆਂ ਲਾਉਣੀਆਂ ਤਾਂ ਫਿਰ ਠੀਕ ਹੈ।
ਹਾਂਜੀ।
ਤੇ ਫਿਰ ਇਹਨੂੰ ਕਰੋ ਇੱਧਰ, ਇਹਨੂੰ ਕਰੋ ਇੱਧਰ, ਇਹਨੂੰ ਵੀ ਕਰੋ ਇੱਧਰ, ਇਹਨੂੰ ਵੀ ਕਰੋ ਇੱਧਰ। ਤੇ ਫਿਰ ਦੇਖੋ ਇਹ ਇਸ ਤਰ੍ਹਾਂ ਇਸਨੂੰ ਕਰ ਲੈਣਾ ਹੈ। ਹੋ ਗਿਆ।
ਯੈਸ।
ਫਿਰ ਇਸ ਤਰ੍ਹਾਂ ਕਰਨਾ ਹੈ,
ਓਕੇ।
ਫਿਰ ਇਸ ਤਰ੍ਹਾਂ ਕਰਨਾ ਹੈ,
ਓਕੇ।
ਠੀਕ ਹੈ।
ਫਿਰ ਕੀ ਹੋਗਾ?
ਇੱਕ ਵਾਰੀ ਫਿਰ ਦੁਬਾਰਾ ਕਰੋ ਇਸ ਤਰ੍ਹਾਂ, ਠੀਕ ਹੈ। ਦੁਬਾਰਾ ਫਿਰ ਇਸ ਤਰ੍ਹਾਂ, ਇਸ ਤਰ੍ਹਾਂ, ਇਸ ਤਰ੍ਹਾਂ, ਥੋੜ੍ਹੀ ਥੋੜ੍ਹੀ ਹਾਰਡ ਬਣੇਗੀ ਫਿਰ ਜਿਹੜੀ ਹੈ ਬੋਰਡ। ਫਿਰ ਇੱਦਾਂ ਪਕੜੋ, ਆ ਗਿਆ
ਯੈਸ ਯੈਸ। ਓ ਵਾਹ,
ਜਾਦੂ।
ਕਿਆ ਬਣ ਕੇ ਆਈ ਹੈ ਬੋਟ।
ਬਣ ਗਈ ਬੋਟ।
ਚਲੋ ਅਸੀਂ ਚਲਾ ਕੇ ਆਂਦੇ ਇਹਨੂੰ ਬਾਹਰ।
ਹੁਣ ਪਾਣੀ ਚਲਾਓ। ਹਾਂਜੀ, ਬੋਟ ਦਿਖਾਓ।
ਚਲੋ ਚਲਾਓ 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 ਚਲਾਓ।
ਟਿਕ ਟਿਕ ਟਿਕ।
ਹਾਂ, ਹੁਣ ਪਾਣੀ ਚਲਾਉਣਗੇ parteet singh ਦੀ ਬੋਟ।
parteet ਨੂੰ ਤਾਂ ਡਰ ਵੀ ਹੈਗਾ ਹੈ। ਏਦਾਂ ਨਾ ਇੱਕ ਫਿਲਮ ਵੀ ਬਣੀ ਸੀ, ਇੱਕ ਬੱਚਾ ਦੀ ਬੋਟ ਚਲਾਉਂਦਾ ਸੀ,
ਹਾਂ, ਊ ਫੇਰ
ਉੱਥੇ ਨਾਲੀ ਦੇ ਪਿੱਛੇ ਇੱਕ ਭੂਤ ਨਿਕਲ ਕੇ ਆਇਆ ਜਿਹਦਾ ਨਾਮ ਜੋਕਰ ਥਾ।
ਅੱਛਾ, ਉਹ ਜੋਕਰ ਫਿਲਮ।
ਹਾਂ, ਇਹ ਫਿਲਮ।
ਉਹ
ਹਾਂ, ਦੇਖਤਾ, ਵਧੀਆ ਚੱਲਦੀ
ਉਹ
ਨਾਲ ਦੇ ਪਾਣੀ ਜਾਂਦਾ।
ਬਈ।
ਚੱਲਦੀ ਪਈ, ਚੱਲਦੀ ਪਈ, ਚੱਲ ਪਈ। ਥੋੜਾ ਇਹਦੇ ਸਾਈਡ ਮੈਂ ਹੁਣੇ ਚਲਾਉਂਦਾ ਇਹਨੂੰ, ਮਾੜਾ ਜਿਹਾ ਪਾਣੀ ਦਾ ਪਾਣੀ ਦਾ।
ਵਾਹ ਜੀ ਵਾਹ, ਗੱਡੀ ਚੱਲ ਪਈ।
ਚੱਲ ਵੀ, ਚੱਲ ਵੀ, ਟੇਢੀ ਚੱਲੀ ਥੋੜੀ ਜਿਹੀ।
ਚਲੋ ਸੱਚੀ ਕਰ सकते हैं। हाँ,
parteet ਚੱਲ ਪਈ, ਅੱਛੀ ਹੈ।
ਉਹਦੇ ਨਾਲ ਹੀ। ਯੈਸ,
अच्छी है।
Bye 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 bye.
ਇਹਦੇ ਪਿੱਛੇ ਪਿੱਛੇ ਚੱਲਦੇ ਆ ਅਸੀਂ ਆਂਦੇ ਪਏ। ਹਾਂ, ਚਲੋ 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 ਚਲੋ।
ਚਲੋ,
ਅੱਗੇ ਪਾਣੀ ਨਹੀਂ।
ਖਰਾਬ ਕਰਤੀ।
ਓ ਚਲੋ, ਬਸ ਬਸ, ਹੁਣ ਨਾ ਨਾ ਕਰੋ।
ਦਬਾ ਦੋ, ਦਬਾ ਦੋ, ਟਾਈਟ ਟਾਈਟ ਕਰ ਦੋ ਤੁਸੀਂ ਸਾਈਡ ਹੋਏ।
ਓਏ ਓਏ ਓਏ, ਬਾੜ ਆ ਗਈ।
ਉਹ ਬਾਹਰ ਨਹੀਂ, ਬਾਰਿਸ਼ ਆ ਗਈ, ਛੋੜ ਦੇ।
ਹਾਂ, ਚਲੋ ਗਈ, ਡੁੱਬ ਗਈ।
ਬਾਰਿਸ਼ ਵੀ ਖਤਮ ਹੋ ਗਈ। ਰਾਤ ਦੇ ਵੱਜ ਗਏ ਨੇ 10, ਸਾਡੀ ਹੋ ਗਈ ਬਸ, ਕਿਉਂਕਿ ਅੱਜ ਮੈਨੂੰ ਥੋੜਾ ਜਿਹਾ ਜ਼ੁਕਾਮ ਖਾਂਸੀ ਥੋੜਾ ਵਾਇਰਲ ਚੱਲਦਾ ਪਿਆ ਮੈਨੂੰ, ਤੇ ਉਹਨੇ ਵਲੋਗ ਦੀ ਸਮਾਪਤੀ ਹੈ।
ਨਹੀਂ ਹੋਈ।
ਤੇ ਬਾਹਰ ਮੀਂਹ ਵੀ ਚੱਲਦਾ ਪਿਆ ਬਹੁਤ ਤੇਜ਼, ਤਾਂ ਨਹੀਂ ਸ਼ੁਰੂ ਹੋਣ ਲੱਗਿਆ, ਤੇਜ਼ ਹੋਣ ਲੱਗਿਆ। ਚਲੋ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਕਮੈਂਟ ਜ਼ਰੂਰ ਕਰਿਓ। ਮਿਲਦੇ ਆ ਅਗਲੇ ਵਲੋਗਸ 'ਚ। Thanks for watching, bye.